ਖਾਣ ਪੀਣ ਦਾ ਸਿਸਟਮ ਆਪਣਾ ਇੰਨਾ ਵਿਗੜ ਚੁੱਕਿਆ ਵੀ ਜਿਹਦੇ ਕਾਰਨ ਰਿਫਾਈਨਡ ਖਾ ਖਾ ਕੇ, ਆਪਾਂ ਬਨਸਪਤੀ ਘਿਓ ਵਰਤ ਵਰਤ ਕੇ ਆਪਦਾ ਜਿਹੜਾ ਕਲੈਸਟਰੋਲ ਆ ਆਪਾਂ ਗਾੜ੍ਹਾ ਕਰ ਲਿਆ। ਮੈਂ ਕਹਿੰਦਾ ਕੋਈ ਘਰ ਨਹੀਂ ਇਹੋ ਜਿਹਾ ਹੋਣਾ ਜਿੱਥੇ ਕਲੈਸਟਰੋਲ ਦੀ ਦਿੱਕਤ ਪਰੇਸ਼ਾਨੀ ਨਾ ਹੋਵੇ। ਖੂਨ ਗਾੜ੍ਹਾ ਹੋ ਜਾਂਦਾ ਤੇ ਉਹ ਨਾੜਾਂ ਦੇ ਵਿੱਚ ਦੀ ਗੁਜ਼ਰਨ ਲੱਗਿਆ, ਲੰਘਣ ਲੱਗਿਆ ਦਿੱਕਤ ਪਰੇਸ਼ਾਨੀ ਆਉਂਦੀ ਜਾਂ ਧੱਬੇ ਬਣ ਜਾਂਦੇ ਆ, ਕਲਾਊਡ ਬਣ ਜਾਂਦੇ ਆ। ਉਹਦੇ ਕਰਕੇ ਬਹੁਤ ਸਾਰੀਆਂ ਹੋਰ ਬਿਮਾਰੀਆਂ ਜਿਹੜੀਆਂ ਪੈਦਾ ਹੋ ਜਾਂਦੀਆਂ ਸਰੀਰ 'ਚੋਂ। ਤੇ ਕਲੈਸਟਰੋਲ ਵਧਣ ਦੇ ਨਾਲ ਸਾਰਿਆਂ ਨਾਲੋਂ ਵੱਡੀ ਬਿਮਾਰੀ ਆ ਜਿਹੜੀ ਘਰ ਘਰ ਦੇ ਵਿੱਚ ਆ, ਉਹ ਹੈਗੀ ਆ ਬੀਪੀ ਦੀ, ਬਲੱਡ ਪ੍ਰੈਸ਼ਰ ਦੀ। ਬਲੱਡ ਪ੍ਰੈਸ਼ਰ ਬਹੁਤ ਵੱਧਦਾ ਵਾ, ਹਾਈ ਹੋ ਜਾਂਦਾ ਵਾ ਤੇ ਐਟ ਏ ਟਾਈਮ ਕੋਈ ਐਲੋਪੈਥੀ ਦਵਾਈਆਂ ਲੈ ਕੇ ਆਪਾਂ ਨੂੰ ਕੰਟਰੋਲ ਕਰਨਾ ਪੈਂਦਾ। ਤੇ ਕਈ ਵੀਰ ਭੈਣ ਭਰਾ ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਇਹੋ ਜਿਹੇ ਵੀ ਹੋਣਗੇ ਜਿਹੜੇ ਪੱਕੀਆਂ ਗੋਲੀਆਂ ਤੇ ਲੱਗੇ ਹੋਏ ਆ, ਵੀ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਦੀ ਗੋਲੀ ਰੋਜ਼ਾਨਾ ਲੈਣੀ ਹੀ ਪੈਂਦੀ ਆ, ਸਵੇਰੇ, ਦੁਪਹਿਰੇ, ਸ਼ਾਮ ਜਾਂ ਸਵੇਰੇ ਸ਼ਾਮ ਇੱਕ ਇੱਕ ਗੋਲੀ ਲੈਣੀ ਪੈਂਦੀ ਆ। ਤਾਂ ਉਹਨਾਂ ਵਾਸਤੇ ਹਾਈ ਕਲੈਸਟਰੋਲ ਤੇ ਬੀਪੀ ਸੈੱਟ, ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਇਹ ਦੋ ਡ੍ਰੌਪਸ ਆਏ ਆ, ਜਿਨ੍ਹਾਂ ਦੇ ਨਾਲ ਤੁਸੀਂ ਆਪਣਾ ਜਿਹੜਾ ਕਲੈਸਟਰੋਲ ਆ ਉਹ ਵੀ ਕੰਟਰੋਲ ਕਰ ਲਓਗੇ ਤੇ ਤੁਹਾਡਾ ਬੀਪੀ ਆ ਜਿਹੜਾ ਉਹ ਵੀ ਕੰਟਰੋਲ ਰਹਿ ਜਾਊਗਾ। ਤੇ ਇਹ ਦਵਾਈ ਸਿਰਫ ਆਪਾਂ ਤਿੰਨ ਮਹੀਨੇ ਵਰਤਣੀ ਆ, ਜ਼ਿਆਦਾ ਟਾਈਮ ਨਹੀਂ ਵਰਤਣੀ। ਮੰਗਾਉਣ ਵਾਸਤੇ ਆਪਣੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰੋ। ਤੇ ਕੋਈ ਵੀ ਇਸ ਦਵਾਈ ਦਾ ਸਾਈਡ ਇਫੈਕਟ ਨਹੀਂ ਹੁੰਦਾ। ਵੀਹ ਬੂੰਦਾਂ ਸਵੇਰੇ, ਦੁਪਹਿਰੇ, ਸ਼ਾਮ ਦੋਨੇ ਸ਼ੀਸ਼ਿਆਂ ਚੋਂ ਲੈਣੀਆਂ। ਵੀਹ ਬੂੰਦਾਂ ਮੰਨ ਲਓ ਇਹਦੀਆਂ ਲੈ ਲਈਆਂ ਆਪਾਂ ਰੋਟੀ ਖਾਣ ਤੋਂ ਅੱਧਾ ਪੌਣਾ ਘੰਟਾ ਬਾਅਦ ਚ, ਤੇ ਦਸ ਮਿੰਟ ਰੁਕ ਕੇ ਆਪਾਂ ਬੀਪੀ ਸੈੱਟ ਦੀਆਂ ਇਹਦੀਆਂ ਵੀਹ ਬੂੰਦਾਂ ਲੈ ਲੈਣੀਆਂ ਵਾ। ਤੇ ਤੁਹਾਡਾ ਜਿਹੜਾ ਬੀਪੀ ਆ, ਬਲੱਡ ਪ੍ਰੈਸ਼ਰ ਆ, ਜਿਨ੍ਹਾਂ ਦਾ ਵਾਧਾ ਵਾ, ਉਹ ਕੰਟਰੋਲ 'ਚ ਹੋ ਜਾਊਗਾ। ਤੇ ਕਲੈਸਟਰੋਲ ਵੀ ਆ ਜਿਹੜਾ ਖੂਨ ਦਾ ਗਾੜ੍ਹਾਪਣ, ਉਹ ਵੀ ਇਹਨਾਂ ਡ੍ਰੌਪਸ ਦੇ ਨਾਲ ਬਿਲਕੁਲ ਸਹੀ ਹੋ ਜਾਊਗਾ। ਤੇ ਇਸ ਤੋਂ ਬਾਅਦ ਤੁਸੀਂ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਸਹੀ ਕਰ ਲਓ, ਰਿਫਾਈਨਡ ਵਰਤਣਾ ਬੰਦ ਕਰ ਦਿਓ, ਬਨਸਪਤੀ ਘਿਓ ਵਰਤਣਾ ਬੰਦ ਕਰ ਦਿਓ। ਪਤਾ ਨਹੀਂ ਫੈਕਟਰੀਆਂ ਦੇ ਵਿੱਚ ਕੀ ਬਣਾਈ ਜਾਂਦੇ ਆ ਤੇ ਤੁਸੀਂ ਕੀ ਖਾਈ ਜਾਂਦੇ ਹੋ। ਫਾਸਟ ਫੂਡ ਖਾਣਾ ਬੰਦ ਕਰ ਦਿਓ ਤੇ ਸਰ੍ਹੋਂ ਦਾ ਤੇਲ ਵਰਤਿਆ ਕਰੋ ਆਪਦੇ ਘਰ 'ਚ, ਰੀਜਨਲ ਸਰ੍ਹੋਂ ਦਾ ਤੇਲ ਆਪਦਾ ਘਰ ਦਾ ਕਢਵਾਇਆ ਹੋਇਆ। ਤਾਂ ਤੁਹਾਨੂੰ ਅੱਗੇ ਤੋਂ ਵੀ ਕਦੇ ਵੀ ਹਾਈ ਕਲੈਸਟਰੋਲ ਜਾਂ ਬੀਪੀ ਦੀ ਪ੍ਰੋਬਲਮ ਆ ਜਿਹੜੀ ਨਹੀਂ ਆਊਗੀ। ਸੋ ਪੱਕੀਆਂ ਗੋਲੀਆਂ ਤੋਂ ਖਹਿੜਾ ਛੁਡਾਉਣ ਵਾਸਤੇ ਇਲੈਕਟ੍ਰੋ ਹੋਮੋਪੈਥੀ ਦੀ ਇਹ ਦਵਾਈ ਹੈ ਜਿਹੜੀ ਹਾਈ ਕਲੈਸਟਰੋਲ ਤੇ ਬੀਪੀ ਸੈੱਟ, ਜ਼ਰੂਰ ਵਰਤੋ। ਤਿੰਨ ਮਹੀਨੇ ਸਿਰਫ ਵਰਤ ਲਓ, ਤੁਹਾਡਾ ਪੱਕੀ ਲੱਗੀ ਗੋਲੀ ਤੋਂ ਖਹਿੜਾ ਛੁੱਟ ਜੂਗਾ। ਮੰਗਾਉਣ ਵਾਸਤੇ ਆਪਣੇ ਦਿੱਤੇ ਗਏ ਨੰਬਰ ਤੇ ਜ਼ਰੂਰ ਸੰਪਰਕ ਕਰਿਓ। ਧੰਨਵਾਦ ਜੀ।